ਤਰਸੇਮ ਸਿੰਘ ਭੰਗੂ ਦੀ ਰਚਨਾ ਬੱਜਰ ਗੁਨਾਹ ਹੈ ਵਿਸ਼ਵਾਸ ਤੋੜਨਾ। ਵਿਸ਼ਵਾਸ ਰੱਬ ਦਾ ਦੂਜਾ ਨਾਂ ਹੈ। ਜੇ ਕੋਈ ਤੁਹਾਡੇ ਤੇ ਵਿਸ਼ਵਾਸ ਕਰਦਾ ਹੈ ਤਾਂ ਉਸ ਦਾ ਵਿਸ਼ਵਾਸ ਕਦੇ ਵੀ ਟੁੱਟਣ ਨਾ ਦਿਓ। ਜਦੋਂ ਕਿਸੇ ਦਾ ਵਿਸ਼ਵਾਸ ਟੁੱਟਦਾ ਹੈ ਤਾਂ ਰੱਬ ਦੀ ਮੌਤ ਹੁੰਦੀ ਹੈ। ਕਿਸੇ ਨੂੰ ਰੱਬ ਬਣ ਕੇ ਦਿਸਣ ਦਾ ਢੋਂਗ ਵੀ ਨਾ ਕਰੋ, ਕਿਉਂਕਿ ਜਦੋਂ ਤੁਹਾਡੀ ਅਸਲੀਅਤ ਦਾ ਪਤਾ ਲੱਗੇਗਾ ਤਾਂ ਤੁਹਾਡੇ ਤੇ ਵਿਸ਼ਵਾਸ ਕਰਨ ਵਾਲਿਆਂ ਦਾ ਦਿਲ ਬਹੁਤ ਦੁਖੀ ਹੋਵੇਗਾ। ਬਗਲਾ ਵੇਖਣ ਨੂੰ ਬਹੁਤ ਖੂਬਸੂਰਤ ਤੇ ਭੋਲਾ ਵਿਖਾਈ ਦਿੰਦਾ, ਪਰ ਜਦੋਂ ਉਹ ਡੱਡੀ ਜਾਂ ਮੱਛੀ ਨੂੰ ਸਬੂਤਿਆਂ ਹੀ ਨਿਗਲਦਾ ਤਾਂ ਉਸ ਨੂੰ ਵੇਖ ਕੇ ਉਸਦੇ ਭੋਲੇ ਹੋਣ ਦੇ ਅਰਥ ਹੀ ਬਦਲ ਜਾਂਦੇ ਹਨ ਤੇ ਬਗਲੇ ਭਗਤ ਦੀ ਤਸ਼ਬੀਹ ਢੋਂਗੀ ਮਨੁੱਖ ਨੂੰ ਦਿੱਤੀ ਜਾਂਦੀ ਹੈ। ਰੱਬ ਵਰਗਾ ਵਿਸ਼ਵਾਸ ਸਿਰਫ ਖੂਨ ਦੇ ਰਿਸ਼ਤਿਆਂ ਉੱਤੇ ਕੀਤਾ ਜਾ ਸਕਦਾ ਹੈ, ਕਿਉਂਕਿ ਖੂਨ ਦੇ ਰਿਸ਼ਤੇ ਸਭ ਤੋਂ ਵੱਧ ਨੇੜੇ ਹੁੰਦੇ ਹਨ। ਬੱਚਿਆਂ ਨੂੰ ਇੱਕ ਭੁਲੇਖਾ ਹੁੰਦਾ ਹੈ ਕਿ ਉਹ ਜੋ ਕੁਝ ਵੀ ਕਰਦੇ ਹਨ ਉਹਨਾਂ ਦੇ ਮਾਂ-ਬਾਪ ਨੂੰ ਪਤਾ ਨਹੀਂ ਲੱਗਦਾ, ਪਰ ਮਾਂ-ਪਿਓ ਬੱਚੇ ਦਾ ਚਿਹਰਾ ਵੇਖ ਕੇ ਅੰਦਾਜ਼ਾ ਲਗਾ ਲੈਂਦੇ ਹਨ, ਬੇਸ਼ੱਕ ਉਸ ਨੂੰ ਕੁਝ ਨਾ ਕਹਿਣ। ਮਾਪਿਆਂ ਤੋਂ ਅੱਖ ਚੁਰਾਉਣਾ ਬੱਚੇ ਵੱਲੋਂ ਕੀਤੇ ਕਿਸੇ ਗਲਤ ਕੰਮ ਦਾ ਸੰਕੇਤ ਹੁੰਦਾ ਹੈ। ਬਹੁਤੇ ਮਾਪੇ ਆਪਣੇ ਬੱਚਿਆਂ ਉੱਤੇ ਇੰਨਾ ਯਕੀਨ ਕਰਦੇ ਹਨ ਕਿ ਉਹ ਦੂਜਿਆਂ ਦੇ ਮੂੰਹੋਂ ਆਪਣੇ ਬੱਚਿਆਂ ਦੀ ਬਦਖੋਈ ਜਾਂ ਕਿਸੇ ਵੱਲੋਂ ਲਾਇਆ ਇਲਜ਼ਾਮ ਸੁਣ ਕੇ ਬਰਦਾਸ਼ਤ ਨਹੀਂ ਕਰਦੇ। ਜਦੋਂ ਅਜਿਹੇ ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਉਸ ਭੈੜੀ ਆਦਤ ਦਾ ਪਤਾ ਲੱਗਦਾ ਜਿਸ ਬਾਰੇ ਉਹ ਕਦੇ ਸੋਚ ਵੀ ਨਹੀਂ ਸਕਦੇ, ਤਾਂ ਉਹਨਾਂ ਦੀ ਹਾਲਤ ਦਾ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਇੱਥੇ ਉਹਨਾਂ ਦਾ ਵਿਸ਼ਵਾਸ ਟੁੱਟਿਆ ਹੈ। ਕਈ ਮਾਪੇ ਚੋਰ ਦੀ ਮਾਂ ਕੋਠੀ ਵਿੱਚ ਮੂੰਹ ਲੋਕ ਸਿਆਣਪ ਅਨੁਸਾਰ ਚੁੱਪ ਵੀ ਵੱਟ ਲੈਂਦੇ ਹਨ। ਕਈ ਮਾਪੇ ਵੀ ਆਪਣੇ ਬੱਚਿਆਂ ਦੀਆਂ ਨਜ਼ਰਾਂ ਵਿੱਚ ਆਪਣਾ ਯਕੀਨ ਗਵਾ ਬੈਠਦੇ ਹਨ। ਅਸੀਂ ਸਮਾਜ ਵਿੱਚ ਵਿਚਰਦੇ ਹੋਏ ਸਮਝਦੇ ਹਾਂ ਕਿ ਜੋ ਕੁਝ ਵੀ ਅਸੀਂ ਕਰਦੇ ਹਾਂ ਕਿਸੇ ਨੂੰ ਵੀ ਪਤਾ ਨਹੀਂ ਲੱਗਦਾ। ਇਹ ਸਾਡੀ ਭੁੱਲ ਹੈ। ਸਮਾਜਿਕ ਕੈਮਰੇ ਦੀ ਅੱਖ ਤੋਂ ਬਚਣਾ ਬਹੁਤ ਮੁਸ਼ਕਲ ਹੁੰਦਾ ਹੈ। ਆਪਣੀ ਛੋਟੀ ਜਿਹੀ ਕਿਸੇ ਗਲਤੀ ਨਾਲ ਅਸੀਂ ਉਹਨਾਂ ਲੋਕਾਂ ਦੇ ਵਿਸ਼ਵਾਸ ਨੂੰ ਠੇਸ ਪਹੁੰਚਾ ਕੇ ਬੇਵਿਸ਼ਵਾਸੇ ਹੋ ਜਾਂਦੇ ਹਾਂ ਜੋ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਹਨ। ਕਿਸੇ ਦਾ ਵਿਸ਼ਵਾਸ ਤੋੜਨ ਵਰਗਾ ਬੱਜਰ ਗੁਨਾਹ ਹੋਰ ਕੋਈ ਨਹੀਂ ਹੋ ਸਕਦਾ। ਵਿਸ਼ਵਾਸ ਤੋੜਨ ਵਾਲਾ ਦੁਬਾਰਾ ਸੋਹਣੇ ਦਾ ਬਣ ਕੇ ਵੀ ਵਿਖਾਈ ਦੇਵੇ ਤਾਂ ਉਹ ਵਿਸ਼ਵਾਸ ਦਾ ਪਾਤਰ ਨਹੀਂ ਬਣ ਸਕਦਾ। ਉਸ ਨੂੰ ਸਮਾਜ ਵੀ ਕਬੂਲ ਨਹੀਂ ਕਰਦਾ। ਬੇਵਿਸ਼ਵਾਸਾ ਬੰਦਾ ਤਾਂ ਰੱਬੀ ਦਰਗਾਹ ਵਿੱਚ ਵੀ ਪ੍ਰਵਾਨ ਨਹੀਂ ਹੁੰਦਾ। ਅਜਿਹੇ ਲੋਕ ਖੁਦ ਦੀਆਂ ਨਜ਼ਰਾਂ ਵਿੱਚ ਹੀ ਗਿਰ ਜਾਂਦੇ ਹਨ ਤੇ ਸਮਾਜਿਕ ਨਜ਼ਰਾਂ ਦਾ ਸਾਹਮਣਾ ਕਰਨ ਦੇ ਬਦਲੇ ਸ਼ਰਮ ਦੇ ਮਾਰੇ ਆਪਣੀ ਜਾਨ ਤੱਕ ਵੀ ਦੇ ਦਿੰਦੇ ਹਨ। ਜੇ ਇਹ ਕਿਹਾ ਜਾਵੇ ਕਿ ਕੋਈ ਵੀ ਵਿਸ਼ਵਾਸ ਕਰਨ ਦੇ ਯੋਗ ਹੀ ਨਹੀਂ ਤਾਂ ਇਹ ਠੀਕ ਨਹੀਂ ਹੋਵੇਗਾ। ਇਹ ਦੁਨੀਆ ਵਿਸ਼ਵਾਸ ਤੇ ਹੀ ਖਲੋਤੀ ਹੋਈ ਹੈ। ਜੇ ਕਿਸੇ ਨੂੰ ਇਹ ਡਰ ਹੋਵੇ ਕਿ ਰੱਬ ਦੇ ਤੁਲ ਇਹ ਵਿਸ਼ਵਾਸ ਕਿਤੇ ਟੁੱਟ ਨਾ ਜਾਵੇ ਤਾਂ ਉਸ ਲਈ ਬਿਹਤਰ ਇਹੀ ਹੋਵੇਗਾ ਕਿ ਉਹ ਆਪਣਾ ਕਿਰਦਾਰ ਇੰਨਾ ਉੱਚਾ ਤੇ ਸੁੱਚਾ ਬਣਾਵੇ ਜੋ ਉਸ ਨਾਲ ਵਿਸ਼ਵਾਸ ਕਰਨ ਤੋਂ ਪਹਿਲਾਂ ਕਰਨ ਵਾਲਾ ਸੌ ਵਾਰ ਸੋਚੇ ਕਿ ਜੇ ਮੈਂ ਇਸ ਦਾ ਵਿਸ਼ਵਾਸ ਤੋੜਿਆ ਤਾਂ ਰੱਬ ਦੀ ਮੌਤ ਦੇ ਬਰਾਬਰ ਹੋਵੇਗਾ। ਸਾਨੂੰ ਸਭ ਨੂੰ ਹੀ ਕਿਤੇ ਨਾ ਕਿਤੇ ਵਿਸ਼ਵਾਸ ਕਰਨਾ ਪੈਂਦਾ ਹੈ, ਨਹੀਂ ਤਾਂ ਦੁਨੀਆ ਦੇ ਸਾਰੇ ਕਾਰੋਬਾਰ ਹੀ ਰੁਕ ਜਾਣਗੇ। ਸੋ ਆਓ ਇਹ ਸੰਕਲਪ ਕਰੀਏ ਕਿ ਕਿਸੇ ਦਾ ਵੀ ਵਿਸ਼ਵਾਸ ਨਾ ਤੋੜੀਏ। ਅਖੀਰ ਵਿੱਚ ਵਿਸ਼ਵਾਸ ਸੰਬੰਧੀ ਸਮਰੱਥ ਸ਼ਾਇਰ ਸੁਭਾਸ਼ ਦੀਵਾਨਾ ਜੀ ਦੀ ਕਵਿਤਾ ਦੀਆਂ ਕੁਝ ਲਾਈਨਾਂ ਮੈਨੂੰ ਬਹੁਤ ਹੀ ਢੁਕਵੀਆਂ ਲੱਗਦੀਆਂ ਹਨ। ਸਭ ਸਿਲਸਿਲੇ ਇਹ ਜਗਤ ਦੇ ਪ੍ਰਤੀਕ ਹਨ ਯਕੀਨ ਦਾ, ਸਾਧਨ ਇੱਕੋ ਹੈ ਇਹੀ ਇਸ ਜ਼ਿੰਦਗੀ ਦੇ ਜੀਣ ਦਾ। ਇਹ ਥੰਮ ਵਿਸ਼ਵਾਸ ਦਾ ਡਿੱਗ ਪਏ ਜੇ ਕਿਤੇ ਤਿੜਕ ਕੇ, ਰੁਕ ਜਾਏ ਰਵਾਨਗੀ ਤੇ ਸ਼ੌਕ ਕਿਸੇ ਸ਼ੌਕੀਨ ਦਾ, ਰੁਕ ਜਾਏ ਇਹ ਰਵਾਨਗੀ ਤੇ ਸ਼ੌਕ ਕਿਸੇ ਸ਼ੌਕੀਨ ਦਾ। ਧੰਨਵਾਦ।